ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਹੋਰ ਆਪਣੇ ਪੰਜਾਬ ਬਾਰੇ ਗੱਲਾਂ ਸੁਣਾਉਂਦੇ ਹਾਂ, ਜੋ ਆਪਣੀਆਂ ਜ਼ਮੀਨਾਂ ਜਾ ਰਹੀਆਂ, ਜਿਹੜੀਆਂ ਜ਼ਮੀਨਾਂ ਰੁਕ ਰਹੀਆਂ ਹਨ, ਅੱਜ ਉਹ ਬਰਬਾਦੀ ਦਾ ਘਰ। ਅਤੇ ਸਾਧ ਸੰਗਤ ਪੰਜਾਬੀਓ, ਪੰਜਾਬ ਆਪਣਾ ਬਿਹਾਰ ਬਣ ਰਿਹਾ। ਮਿੱਤਰੋ, ਜ਼ਮੀਨਾਂ ਨਾ ਖਿੱਚੋ, ਜ਼ਮੀਨਾਂ ਨਾ ਵੇਚੋ, ਬਹੁਤ ਸਮਾਂ ਖਰਾਬ ਆ ਰਿਹਾ, ਜ਼ਮੀਨਾਂ ਨਾ ਵੇਚੋ। ਦੇਖਿਓ ਕਿਤੇ ਆਉਣ ਵਾਲੇ ਸਮੇਂ ਵਿੱਚ ਰੋਟੀ ਨੂੰ ਵੀ ਆਪਾਂ ਤਰਸਾਂਗੇ। ਕੋਈ ਸਮਾਂ ਇਹੋ ਜਿਹਾ ਆਊਗਾ ਆਪਾਂ ਨੂੰ ਵੀ ਜਿਵੇਂ ਨਾ ਬਾਹਰਲੇ ਦੇਸ਼ਾਂ ਕੈਨੇਡਾ ਅਮਰੀਕਾ 'ਚ ਲੈ ਕੇ ਆਉਣਾ ਪੈਂਦਾ ਨਾ ਰਾਸ਼ਨ, ਉਵੇਂ ਲੈ ਕੇ ਆਉਣਾ ਪਿਆ ਕਰੂ। ਸੈਲਰੀ ਕੀ ਉਹਨੂੰ ਕਹਿ ਦਿੰਦੇ ਆ। ਇਹਨਾਂ ਨੇ ਸੜਕਾਂ ਬਣਾ ਕੇ ਆਪਣੀਆਂ ਜ਼ਮੀਨਾਂ, ਅੱਧੀ ਆਪਣੀ ਜ਼ਮੀਨ ਉੱਧਰ ਹੋ ਜਾਣੀ, ਅੱਧੀ ਉੱਧਰ, ਵਿਚਾਲ ਦੀ ਸੜਕ, ਸੜਕਾਂ ਬਣਾ ਲੈਣੀਆਂ, ਜ਼ਮੀਨ ਉੱਧਰ ਹੋ ਜਾਣੀ। ਤਾਂ ਹੀ ਤਾਂ ਇਹ ਭਈਏ ਵੱਧ ਤੋਂ ਵੱਧ ਇੱਥੇ ਆ ਰਹੇ ਆ। ਭਈਏ ਕਿਉਂ ਇਹੀ ਮੰਗਾ ਰਹੇ ਆ ਭਈਆਂ ਨੂੰ? ਕਿਉਂਕਿ ਆਪਣੇ ਲੋਕ ਤਾਂ ਬਾਹਰ ਨੂੰ ਜਾ ਰਹੇ ਆ, ਆਪਣੇ ਪੰਜਾਬੀ ਕੰਮ ਨਹੀਂ ਕਰਦੇ, ਭਈਏ ਕਰਦੇ ਆ। ਇਹਨਾਂ ਨੇ ਤਾਂ ਬਿਹਾਰ ਬਣਾ ਰਹੇ ਆ, ਬਣਾ ਰਹੇ ਆ। ਇਹ ਸੜਕਾਂ ਨਾ ਸਮਝੋ, ਇਹ ਉਜਾੜਾ ਸਮਝ ਲਓ। ਇਹਨਾਂ ਨੂੰ ਸੜਕਾਂ ਨਾ ਸਮਝੋ, ਇਹਨਾਂ ਨੂੰ ਉਜਾੜਾ ਸਮਝੋ। ਅਤੇ ਇਹ ਸਾਧ ਸੰਗਤ, ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰ ਦੇਣਾ, ਬਰਬਾਦ। ਤਾਂ ਹੀ ਤਾਂ ਮੰਡੀਆਂ ਖਤਮ ਕਰੀ ਜਾਂਦੇ ਆ। ਮੰਡੀਆਂ ਤਾਂ ਹੀ ਖਤਮ ਕਰਦੇ ਵੀ ਜੱਟ ਜ਼ਮੀਨ ਆ ਜਿਹੜੇ ਅੱਕ ਜਾਣ, ਇਹਨਾਂ ਦੀਆਂ ਫਸਲਾਂ ਨਾ ਖਰੀਦੋ। ਆਪਾਂ ਕਿਸਾਨਾਂ ਦਾ ਸਾਥ ਨਹੀਂ ਦੇ ਰਹੇ। ਹੁਣ ਜਿਹੜੇ ਆਪਣੇ ਕਿਸਾਨ ਆ ਨਾ, ਇਹ ਜੇ ਲਾਉਂਦੇ ਆ ਧਰਨੇ, ਆਪਾਂ ਇਹਨਾਂ ਦਾ ਸਾਥ ਨਹੀਂ ਦਿੰਦੇ। ਪਤਾ ਉਹਦੇ 5 ਮਿੰਟ ਨਹੀਂ ਇਹਨਾਂ ਨੇ ਲੱਗਣ ਦੇਣੇ, 5 ਮਿੰਟ। ਜਿੱਦੇ ਆਪਣੀਆਂ ਜ਼ਮੀਨਾਂ ਖੋਹਣੀਆਂ ਹੋਈਆਂ, ਜੇ ਕਿਸੇ ਨੂੰ ਭੁਲੇਖਾ ਵੀ ਮੇਰੇ ਤਾਂ ਮੇਰੀ ਜ਼ਮੀਨ ਇਹ ਕਿਵੇਂ ਖੋਹ ਲੈਣਗੇ, ਇਹਦਾ ਮਿੰਟ 5 ਨਹੀਂ ਲੱਗਣ ਦੇਣੇ ਇਹਨਾਂ ਨੇ, ਤਾਂ ਦੇਖੀ ਜਾਇਓ ਤੁਸੀਂ। ਪੰਜਾਬ ਦੇ ਆਮ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਇਹਨਾਂ ਨੇ ਸਭ ਆਪਾਂ ਨੂੰ ਟਿੱਪਰ ਫੜਾ ਦੇਣੇ ਆ, ਜ਼ਮੀਨਾਂ ਆਪਣੀਆਂ ਲੈ ਲੈਣੀਆਂ ਅਤੇ ਆਪਾਂ ਨੂੰ ਭਈਆਂ ਵਾਂਗੂ ਆਪਾਂ ਨੂੰ ਵੀ ਟਿੱਪਣ ਫੜਾਉਣਗੇ ਵੀ ਸਾਰੇ ਜਾਓ ਨੌਕਰੀਆਂ ਕਰੋ, ਚੱਲ ਕੇ ਕਰੋ ਦਿਹਾੜੀ। ਅੱਜ ਤਾਂ ਆਪਾਂ ਕਰਦੇ ਨਹੀਂ ਨਾ ਖੇਤਾਂ 'ਚ ਕੰਮ, ਫਿਰ ਆਪਾਂ ਦਿਹਾੜੀਆਂ ਕਰਾਂਗੇ ਇਹਨਾਂ ਦੇ ਮੂਹਰੇ। ਲੋਕੋ, ਜੇ ਆਪਾਂ ਨਾ ਸਮਝੇ ਤਾਂ ਕਿਸੇ ਦਿਨ ਨੂੰ ਆਟੇ ਨੂੰ ਵੀ ਆਪਾਂ ਤਰਸਾਂਗੇ। ਸਬਜ਼ੀਆਂ ਜਿਹੜੀਆਂ ਅੱਜ ਆਪਾਂ ਖੇਤਾਂ 'ਚ ਲਾਉਂਦੇ ਹਾਂ ਨਾ ਸਬਜ਼ੀਆਂ, ਅਤੇ ਫਿਰ ਇਹ ਮੁੱਲ ਦੀਆਂ ਮਿਲਿਆ ਕਰਨਗੀਆਂ, ਪਤਾ ਨਹੀਂ ਕਿੰਨੇ ਨੂੰ ਮਿਲਿਆ ਕਰਨਗੀਆਂ। ਅੱਜ ਤਾਂ ਆਪਾਂ ਖੇਤਾਂ 'ਚ ਲਸਣ, ਗੋਭੀ, ਧਨੀਆ, ਪਾਲਕ ਲਾਈ ਬੈਠੇ ਹਾਂ, ਇਹਨਾਂ ਫਿਰ ਇਹ ਮੁੱਲ ਨੂੰ ਮਿਲਿਆ ਕਰਨਗੀਆਂ, ਦੇਖ ਹੀ ਜਾਇਓ ਤੁਸੀਂ। ਇਹਨਾਂ ਨੇ ਪੰਜਾਬ ਦੇ ਬਿੱਟੂ ਵਰਗੇ ਇਹਨਾਂ ਨੇ ਪੰਜਾਬ 'ਚ ਰੱਖ ਲਏ।
ਕਰਦੇ ਆ ਪੰਜਾਬ ਦੀ ਕੋਈ ਗੱਲ? ਕਿਸੇ ਨੇ ਕਰੀ ਕੋਈ ਪੰਜਾਬ ਦੀ ਗੱਲ? ਜਿੰਨੇ ਆਪਣੇ ਮੂਹਰੇ ਮੰਤਰੀ ਬਣੇ ਵੇ ਆ, ਸਾਰੇ ਆਪਣੇ ਉਹ ਤਾਂ ਦਿੱਲੀ ਦੇ ਯਾਰ ਦਲਾਲ ਬਣੇ ਵੇ ਆ ਸਾਰੇ, ਆਪਣਾ ਕੋਈ ਵੀ ਨਹੀਂ ਬਣਦਾ ਮਿੱਤਰੋ। ਅੰਮ੍ਰਿਤਪਾਲ ਨੇ ਆਪਣਾ ਲੀਡਰ ਬਣਨਾ, ਇਹਨੇ ਕਰਨੀ ਆ ਪੰਜਾਬ ਦੀ ਗੱਲ। ਬੱਚਿਆਂ ਨੂੰ ਨਸ਼ੇ ਛਡਾਉਣੇ ਆ, ਗੁਰੂ ਨਾਲ ਜੋੜਨਾ, ਫਿਰ ਪੰਜਾਬ ਦੀਆਂ ਗੱਲਾਂ ਕਰਨੀਆਂ, ਜ਼ਮੀਨਾਂ, ਫਿਰ ਆ ਮੰਡੀਆਂ ਦੀਆਂ, ਚੰਡੀਗੜ੍ਹ ਆਪਣਾ, ਪਾਣੀ ਆਪਣਾ, ਬਿਜਲੀ ਦਾ ਆਪਣਾ, ਸਾਰੀਆਂ ਗੱਲਾਂ ਇਹ ਅੰਮ੍ਰਿਤਪਾਲ ਨੇ ਕਰਨੀਆਂ ਆਪਣੀਆਂ। ਤੁਸੀਂ ਸਮਝ ਜਾਓ, ਇਹਨਾਂ ਲੀਡਰਾਂ ਨੇ ਆਪਣਾ ਸਾਥ ਨਹੀਂ ਦੇਣਾ। ਇਹਨਾਂ ਨੇ ਤਾਂ ਤੋਂ ਜ਼ਮੀਨਾਂ ਖੋਹ ਕੇ ਆਪਾਂ ਨੂੰ ਲੇਬਰ ਬਣਾ ਲੈਣਾ। ਇਹਨਾਂ ਨੇ ਜ਼ਮੀਨਾਂ ਖੋਹ ਲੈਣੀਆਂ, ਆਪਾਂ ਲੇਬਰ ਬਣਾਂਗੇ, ਲੇਬਰ ਬਣ ਕੇ ਇਹਨਾਂ ਦਾ ਕੰਮ ਕਰਾਂਗੇ। ਅਤੇ ਲਾ ਲਿਓ ਹਿਸਾਬ। ਪਰ ਪੰਜਾਬ ਯੂਪੀ ਬਿਹਾਰ ਬਣ ਰਿਹਾ। ਇਹ ਤਾਂ ਭਈਏ ਖੇਤਾਂ ਵਿੱਚ ਨਹੀਂ ਰਹਿੰਦੇ ਹੁਣ, ਤੁਸੀਂ ਹੋਰ ਵੀ ਦੇਖ ਲਓ ਬਿਹਾਰ ਕਿਵੇਂ ਬਣਦਾ। ਅੱਗੇ ਆਪਣੇ ਭਈਏ ਖੇਤਾਂ 'ਚ ਰਹਿੰਦੇ ਹੁੰਦੇ ਸੀ ਅਤੇ ਹੁਣ ਇਹ ਘਰਾਂ 'ਚ ਰਹਿੰਦੇ ਆ। ਖੇਤ ਨਹੀਂ ਰਹਿੰਦੇ ਕਿਸੇ ਦੇ, ਘਰਾਂ 'ਚ ਰਹਿੰਦੇ ਆ, ਕਿਉਂਕਿ ਆਪਣੀਆਂ ਕੋਠੀਆਂ ਵਿਹਲੀਆਂ ਪਈਆਂ, ਉਹਦੇ ਵਿੱਚ ਕਿਰਾਇਆ ਦੇ ਕੇ ਰਹੀ ਜਾਂਦੇ ਆ। ਪਤਾ ਨਹੀਂ ਫਿਰ ਬਾਅਦ 'ਚ ਕੀ ਕਰਨਗੇ, ਫਿਰ ਉਹਨੇ ਕਿਰਾਇਆ ਵੀ ਨਹੀਂ ਦੇਣਾ, ਧੱਕੇ ਨਾਲ ਹੀ ਬਹਿ ਜਾਣਗੇ। ਇਸ ਤਰ੍ਹਾਂ ਦੇ ਸਾਧ ਸੰਗਤ, ਇਹਨਾਂ ਨੇ ਆਪਣੇ ਘਰ ਵੀ ਸਾਂਭ ਲੈਣੇ ਆ। ਫੇਰ ਨਾ ਸਮਝੋ ਜ਼ਮੀਨਾਂ ਗੌਰਮੈਂਟ ਨੇ ਸਾਂਭ ਲੈਣੀਆਂ ਅਤੇ ਘਰ ਭਈਆਂ ਨੇ ਸਾਂਭ ਲੈਣੇ ਆ। ਪਹਿਲਾਂ ਤਾਂ ਆਪਾਂ ਆਪ ਹੀ ਸਮਝ ਲਈਏ। ਮੰਡੀਆਂ ਤਾਂ ਬੰਦ ਹੋ ਰਹੀਆਂ, MSP ਆਪਾਂ ਨੂੰ ਮਿਲ ਨਹੀਂ ਰਹੀ। ਆਪਣੇ ਭਾਈ ਤਾਂ ਦਿਹਾੜੀ ਵੀ ਨਹੀਂ ਆਉਂਦੇ ਆਪਣੇ ਤਾਂ ਏਸੀ, ਹਾਂ ਐਸੀ ਭਾਈ, ਆਪਣੇ ਐਸੀ ਭਾਈ ਤਾਂ ਹੁਣ ਦਿਹਾੜੀ ਵੀ ਨਹੀਂ ਆਉਂਦੇ, ਦਿਹਾੜੀ ਵੀ ਭਈਏ ਹੀ ਆ। ਦੇਖ ਲਓ ਜਿੱਥੇ ਮਰਜ਼ੀ ਦੇਖ ਲਓ, ਦਿਹਾੜੀ ਤਾਂ ਭਈਆ ਲੱਗਿਆ ਉਹ। ਆਪਣੇ ਐਸੀ ਭਾਈ ਤਾਂ ਹੁਣ ਉਹ ਵੀ ਨਹੀਂ ਆਉਂਦੇ ਜੇ ਆਪਾਂ ਨੂੰ ਸੱਦਗੇ। ਅਤੇ ਫਿਰ ਸਾਹਿਬ ਜੀ ਪੰਜਾਬ ਬਰਬਾਦ ਹੋ ਰਿਹਾ ਅਤੇ ਇਹਨਾਂ ਨੇ ਨਾ ਜੇ ਪੰਜਾਬ ਬਰਬਾਦ ਹੋ ਰਿਹਾ ਅਤੇ ਬਹਾਨੇ ਨਾਲ ਜ਼ਮੀਨਾਂ ਖੋਹੀਆਂ ਜਾ ਰਹੀਆਂ ਆਪਣੀਆਂ। ਇਹ ਪੰਜਾਬ ਦਾ ਬੇੜਾ ਗਰਕ ਕਰ ਰਹੇ ਹਨ, ਪੰਜਾਬ ਦੀ ਧਰਤੀ ਖਰੀਦ ਰਹੇ ਹਨ। ਆਪਾਂ ਵੀ ਸੋਚੋ ਲੋਕੋ, ਸੜਕਾਂ ਨਹੀਂ ਇਹ ਬਣ ਰਹੀਆਂ, ਇਹ ਤਾਂ ਆਪਣੀਆਂ ਕਬਰਾਂ ਬਣਦੀਆਂ, ਸੜਕਾਂ ਨਹੀਂ ਬਣਨੀਆਂ, ਆਪਣੀਆਂ ਕਬਰਾਂ ਬਣਨਗੀਆਂ। ਆਪਾਂ ਨੂੰ ਇਹਨਾਂ ਨੇ ਚੜ੍ਹਨ ਵੀ ਨਹੀਂ ਦੇਣਾ ਉੱਤੇ ਸੜਕਾਂ 'ਤੇ। ਇਹਨਾਂ 'ਤੇ ਜਿਹੜੀਆਂ ਆਪਾਂ ਚਾਰ ਨਾ ਦਿੰਦੇ ਨਾ ਜ਼ਮੀਨਾਂ ਵੀ ਆਹ ਸੜਕ ਇੱਥੋਂ ਆਇਆ ਜਾਊ ਪੰਜਾਬ 'ਚ ਦੀ, ਅਤੇ ਇਹ ਤਾਂ ਆਪਣੇ ਪਿੰਡ ਵੀ ਚੱਕ ਦੇਣੇ ਨੇ, ਸ਼ਹਿਰਾਂ ਦੇ ਵਿੱਚ ਹੀ ਆਪਾਂ ਨੂੰ ਕਿਰਾਏ 'ਤੇ ਮਕਾਨ ਦਿਆ ਕਰਨਗੇ। ਜਿਹੜਾ ਤਕੜਾ ਹੋਊਗਾ ਉਹ ਲੈ ਲਿਆ ਕਰੂਗਾ, ਮੁੱਲ ਲੈ ਲਿਆ ਕਰੂ, ਨਹੀਂ ਕਿਰਾਏ 'ਤੇ ਰਹਿਣਾ ਪਿਆ ਕਰੂ, ਜਿਵੇਂ ਕੈਨੇਡਾ ਅਮਰੀਕਾ 'ਚ ਰਹਿੰਦੇ ਹਾਂ। ਆਹ ਹਾਲਾਤ ਇਹਨਾਂ ਨੇ ਕਰਨੇ ਆ, ਤੁਸੀਂ ਦੇਖੀ ਜਾਓ ਇੱਕ ਦਿਨ। ਆਪਾਂ ਨਹੀਂ ਇਹ ਦੇਖਣੇ, ਪਰ ਇਹਨਾਂ ਨੇ ਹਟਣਾ ਨਹੀਂ। ਸਾਰਾ ਬਹਾਨੇ ਦੇ ਨਾਲ ਹੀ ਆਪਣੀਆਂ ਜ਼ਮੀਨਾਂ ਇਹ ਕਰੀ ਜਾਂਦੇ ਆ। ਅਤੇ ਸੂਬੇ ਵਿੱਚ ਕਿੰਨੀਆਂ ਕੱਢੀਆਂ ਜਾ ਰਹੀਆਂ ਸੜਕਾਂ। ਇਹਨਾਂ ਨੇ ਆਪਾਂ ਨੂੰ ਰੋਟੀ ਵੀ ਨਹੀਂ ਦੇਣੀ। ਇਹਨਾਂ ਨੇ ਪੰਜਾਬ ਦੀ ਆਕੜ ਭੰਨਣੀ ਆ। ਇਹ ਤਾਂ ਕਹਿੰਦੇ ਜਿਹੜਾ ਪੰਜਾਬ ਸਾਡੇ ਮੂਹਰੇ ਆਕੜਦਾ ਹੈ, ਹੁਣ ਆਪਣੇ ਆਪਣੇ 'ਚ ਖੂਨ ਦੇ ਵਿੱਚ ਰਚੀ ਹੋਈ ਆ ਆਕੜ, ਆਪਾਂ ਰਹਿ ਨਹੀਂ ਸਕਦੇ, ਕਿਸੇ ਤੋਂ ਗੱਲ ਆਪਾਂ ਕੁਹਾ ਨਹੀਂ ਸਕਦੇ। ਅਤੇ ਇਹ ਇਹਨਾਂ ਨੂੰ ਪਤਾ ਵੀ ਇਹਨਾਂ ਨੇ ਪੰਜਾਬੀਆਂ ਦੀ ਆਪਾਂ ਕਿਹੜਾ ਆਕੜ ਭੰਨਣੀ ਹੈ। ਜੋ ਜ਼ਮੀਨਾਂ ਆਪਣੇ ਕੋਲੋਂ ਖੁੱਸ ਗਈਆਂ, ਆਪਣੀ ਆਕੜ ਕਿੱਥੇ? ਇਹਨਾਂ ਦੇ ਸਿਰ 'ਤੇ ਤਾਂ ਆਪਾਂ ਆਕੜਦੇ ਹਾਂ, ਜ਼ਮੀਨ ਦੇ ਸਿਰ 'ਤੇ ਆਕੜਦਾ ਬਾਈ ਨਾ ਕੰਨ ਬਣ ਗਿਆ। ਬਾਕੀ ਪੰਜਾਬ ਨੂੰ ਇਹਨਾਂ ਡੋਬਣਾ ਹੀ ਡੋਬਣਾ।
ਇਹਨਾਂ ਨੇ ਰੋਡਾਂ ਨੇ ਜਿਹੜੇ ਰੋਡ ਕੱਢੀ ਜਾ ਰਹੇ ਨੇ, ਪੰਜਾਬ ਦੀ ਰੀੜ੍ਹ ਦੀ ਹੱਡੀ ਆ ਜਿਹੜੇ ਆਪਣੇ ਅੱਜ ਖੇਤ ਆ, ਇਹ ਜਿਹੜੇ ਖੇਤ ਆ ਨਾ ਆਪਣੀ ਰੀੜ੍ਹ ਦੀ ਹੱਡੀ ਆ, ਰੀੜ੍ਹ ਦੀ ਹੱਡੀ ਭੰਨਣੀ ਆ ਇਹਨਾਂ ਨੇ, ਤੋੜ ਦੇਣੀ ਆ। ਸੋਚੋ ਜਰਾ, ਰੱਬ ਹੀ ਰਾਖਾ ਪੰਜਾਬ ਦਾ। ਤਾਂ ਅੱਜ ਕੋਈ ਆਪਣਾ ਲੀਡਰ ਵੀ ਨਹੀਂ ਆਪਣੇ ਹੱਕ 'ਚ ਬੋਲਦਾ। ਬੋਲਦਾ ਕੋਈ ਲੀਡਰ ਤਾਂ ਜਾਂ ਪੈਲੀ ਨੂੰ ਅਕਵਾਇਰ ਕਰਾਉਂਦੇ ਆ, ਕਹਿਣਗੇ ਆ ਜਾਓ ਇਹਦਾ ਲੈ ਲਓ ਪੈਸੇ ਯਾਰ, ਤੁਹਾਡੇ ਥੋੜ੍ਹੇ ਬਹੁਤੇ ਦੇ ਦੇਣੇ ਆ ਬਸ ਚਲੋ। ਅਤੇ ਫਿਰ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ, ਜਿਹੜੀਆਂ ਲਿਮਟਾਂ ਆਪਣੀਆਂ ਬਣੀਆਂ ਇਹਨਾਂ ਲਿਮਟਾਂ ਨੂੰ ਲਾਹ ਦਿਓ ਮੇਰੇ ਵੀਰ, ਜਿੰਨਾ ਜੇ ਕੋਈ ਲਾਹ ਸਕਦਾ ਨਾ ਲਾਹੀ ਚੱਲੋ ਨਾਲ ਦੀ ਨਾਲ। ਰਜਿਸਟਰੀਆਂ ਆਪਣੀਆਂ ਹੋਈਆਂ ਵੀ ਗਈਆਂ, ਇਹਨਾਂ ਨੇ ਤਾਂ ਪੁਲਿਸ ਅਤੇ ਫੌਜ ਲਿਆ ਕੇ ਤੇਰੇ ਘਰੋਂ ਤੇਥੋਂ ਦਸਤਖਤ ਕਰਵਾ ਲੈਣੇ ਆ ਅਤੇ ਤੈਨੂੰ ਕਰਨੇ ਵੀ ਪੈਣੇ ਆ। ਜੇ ਤੇ ਚਿੱਤ 'ਚ ਹੋਊ ਨਾ ਭੁਲੇਖਾ ਵੀ ਮੈਂ ਦਸਤਖਤ ਨਹੀਂ ਕਰਨੇ, ਇਹਨਾਂ ਨੇ ਕਰਾ ਲੈਣੇ ਆ ਫੌਜ ਅਤੇ ਪੁਲਿਸ ਲਾ ਕੇ। ਜਿਹੜੀ ਗੌਰਮੈਂਟ ਦੀ ਪੁਲਿਸ ਵੀ ਗੌਰਮੈਂਟ ਦੀ ਹੁੰਦੀ ਹੈ, ਫੌਜ ਵੀ ਗੌਰਮੈਂਟ ਦੀ ਹੁੰਦੀ ਹੈ, ਚਾਹੇ ਬੰਦੇ ਆਪਣੇ ਹੀ ਹੈ। ਇਹਨਾਂ ਨੂੰ ਰੋਟੀਆਂ ਮਿਲਣਗੀਆਂ ਉਹਨਾਂ ਤੋਂ, ਇਹਨਾਂ ਤੋਂ ਤਨਖਾਹਾਂ ਮਿਲਣਗੀਆਂ, ਇਹਨਾਂ ਨੇ ਉਹਨਾਂ ਦਾ ਹੀ ਕੰਮ ਕਰਨਾ। ਅਤੇ ਦੇਖ ਲਿਓ, ਪੰਜਾਬ ਨੂੰ ਲੜ ਕੇ ਨਹੀਂ ਜਿੱਤ ਸਕਦੇ ਤਾਂ ਇਸ ਤਰ੍ਹਾਂ ਕਰਾ ਕੇ ਬਰਬਾਦ ਕਰਨਾ। ਇਹ ਕਹਿੰਦੇ ਪੰਜਾਬ ਨੂੰ ਆਪਾਂ ਵੇਖੋ ਹਰਿਮੰਦਰ ਸਾਹਿਬ ਢਾਇਆ, ਖਾੜਕੂਵਾਦ ਹੋਇਆ, ਫਿਰ ਇਹਨਾਂ ਨੇ ਸੋਚਿਆ ਵੀ ਆਪਾਂ ਲੜ ਕੇ ਤਾਂ ਨਹੀਂ ਪੰਜਾਬ ਨੂੰ ਹਰਾ ਸਕਦੇ। ਹੁਣ ਆਪਾਂ ਇਹਨਾਂ ਨੇ ਢੰਗ ਇੱਕ ਨਵਾਂ ਵਰਤ ਲਿਆ, ਹੁਣ ਜ਼ਮੀਨਾਂ ਲੈਣ ਲੱਗ ਗਏ, ਹਵਾਈ ਅੱਡੇ ਬਣਨੇ ਆ, ਇੱਥੇ ਫੈਕਟਰੀਆਂ ਬਣਨੀਆਂ, ਕੋਈ ਕਹਿੰਦਾ ਤੇਲ ਕੱਢਣਾ ਇੱਥੋਂ, ਕੋਈ ਸੜਕਾਂ ਬਣਾਉਣੀਆਂ। ਯਾਰ ਇੱਕ ਅੱਖ ਪੰਜਾਬ ਦੀ ਜ਼ਮੀਨ 'ਤੇ ਹੀ ਹੈ, ਹੋਰ ਨਾ ਤੁਸੀਂ ਇਹ ਚੀਜ਼ ਨੂੰ ਨਾ ਸੋਚੋ ਵੀ ਕਨੀ ਆਪਣੀਆਂ ਜ਼ਮੀਨਾਂ ਲੈ ਕੇ ਅਤੇ ਆਪਾਂ ਨੂੰ ਪੈਸੇ ਦਿੰਦੇ ਆ। ਪੈਸੇ ਤਾਂ ਜਿੱਦੇ ਮਰਜ਼ੀ ਬਰਬਾਦ ਕਰ ਦੇਣ ਆਪਣੇ ਇਹ। ਜਿਵੇਂ 2000 ਦਾ ਨੋਟ ਚੱਕਿਆ ਸੀ ਨਾ ਅਤੇ ਕਰੰਸੀ ਬੰਦ ਕਰਤੀ ਸੀ, ਐਂ ਬੰਦ ਕਰਕੇ ਨਵੇਂ ਸਿਰੋਂ ਚਲਾਉਣਗੇ। ਕੁਛ ਨਹੀਂ ਮਿਲਣਾ ਤੁਹਾਨੂੰ, ਕੰਮ ਕਰਕੇ ਤੁਹਾਨੂੰ ਪੈਸੇ ਕੰਮ ਮਿਲਿਆ ਕਰਨਗੇ, ਪੈਸੇ ਵੀ ਤੁਹਾਡੇ ਇਹਨਾਂ ਨੇ ਬਰਬਾਦ ਕਰ ਦੇਣੇ ਆ। ਜਦੋਂ ਅੱਜ ਜ਼ਮੀਨਾਂ ਕਰੀ ਜਾਂਦੇ ਆ ਪੈਸੇ, ਇਹਨਾਂ ਨੂੰ ਕਿੱਡੀ ਕੁ ਗੱਲ ਹੈ। ਸੋਚੋ ਯਾਰ ਆਪਾਂ ਵੀ ਹਾਂ, ਕਿਸੇ ਨੇ ਜ਼ਮੀਨ 'ਤੇ ਧੱਕੇ ਨਾਲ ਬੋਰ ਕਰ ਰਿਹਾ ਕਾ ਜ਼ਮੀਨ ਦੇ ਵਿੱਚ, ਕੱਲ੍ਹ ਮੈਂ ਦੇਖਿਆ ਨੈੱਟ 'ਤੇ, ਧੱਕੇ ਨਾਲ ਬੋਰ ਕਰੀ ਜਾਂਦੇ ਜ਼ਮੀਨ 'ਚ। ਜਦੋਂ ਜਾ ਕੇ ਪੁੱਛਿਆ, ਕਹਿੰਦੇ ਕੀ ਕਰਦੇ ਆ? ਕਹਿੰਦੇ ਤੇਲ ਕੱਢਾਂਗੇ ਇੱਥੋਂ, ਸਾਨੂੰ ਤਾਂ ਹੁਕਮ ਹੋਇਆ। ਪੁੱਛਿਆ ਨਹੀਂ, ਦੱਸਿਆ ਨਹੀਂ, ਧੱਕੇ ਨਾਲ ਹੀ ਜ਼ਮੀਨ ਦੇ ਵਿੱਚ ਜਾ ਵੜੇ। ਲੈ ਦੱਸ, ਬੋਰ ਕਰਨ ਲੱਗ ਗਏ, 700-800 ਫੁੱਟ ਡੂੰਘਾ ਬੋਰ ਕਰਾਂਗੇ, ਥੱਲਿਓਂ ਤੇਲ ਦੇਖਾਂਗੇ। ਹੈਗਾ ਪੰਜਾਬ ਦੇ ਵਿੱਚ ਤੇਲ? ਆਪਾਂ ਯਾਰ 80-80 100 ਹੁਣ ਕਿੰਨੇ ਬੋਰ ਆਪਾਂ ਕਰੇ, 400-400 ਫੁੱਟ ਹੁਣ ਆਪਾਂ ਬੋਰ ਕਰ ਲਏ ਆ, ਨਿਕਲਿਆ ਤੇਲ ਕਿਤੋਂ? ਇਹਨਾਂ ਨੇ ਕੱਢਣਾ ਤੇਲ। ਇਹ ਤੇਲ ਨਹੀਂ ਕੱਢਣਾ ਤੁਹਾਡਾ, ਬਹਾਨੇ ਨਾਲ ਜ਼ਮੀਨ ਰੋਕਣੀ ਹੈ। ਅਕਵਾਇਰ ਕਰ ਲੈਣਗੇ ਵੀ ਆਹ ਦਾਲਾ ਸਾਰਾ ਰੋਕ ਲਓ, 100-150 ਕਿੱਲਾ, ਇੱਥੇ ਤੇਲ ਵਾਲੀਆਂ ਫੈਕਟਰੀਆਂ ਬਣਨਗੀਆਂ ਅਤੇ ਐਂ ਹੋ ਕਰਕੇ ਜ਼ਮੀਨ ਤੁਹਾਡੀ ਰੋਕ ਲੈਣੀ ਆ। ਇਹ ਬਹਾਨੇ ਆ ਤੇਲ ਦੇ ਵੀ। ਇਹ ਸਾਧ ਸੰਗਤ, ਕੋਈ ਤੇਲ ਤੂਲ ਨਹੀਂ ਨਿਕਲਦਾ, ਪਾਣੀ ਖਰਾਬ ਕਰ ਦੇਣਾ ਆਪਣਾ ਇਹਨਾਂ ਨੇ, ਕੈਮੀਕਲ ਪਾਈ ਜਾਂਦੇ ਆ ਬੋਰਾਂ 'ਚ, ਮਰਾਂਗੇ। ਕੁਛ ਐਂ ਛੱਡ ਕੇ ਭੱਜਾਂਗੇ, ਕੁਛ ਆਪਾਂ ਊਂ ਬਾਹਰ ਨੂੰ ਜਾ ਰਹੇ ਹਾਂ, ਕੁਛ ਜ਼ਮੀਨਾਂ ਖਰੀਦ ਲੈਣਗੇ। ਸਤਿਨਾਮ ਵਾਹਿਗੁਰੂ ਪੰਜਾਬ ਦੀ।
ਸੋਚੋ ਯਾਰ ਪੰਜਾਬੀਓ, ਆਪਾਂ ਬਾਰ-ਬਾਰ ਸੋਚੋ ਯਾਰ, ਸਿਰ ਜੋੜ ਕੇ ਬੈਠੋ ਯਾਰ, ਹੈਗਤ ਹੂਗਤ ਨਾ ਬਾਈ ਮੇਰੇ ਕੇ ਕਰਿਆ ਕਰੋ ਯਾਰ। ਆਪਾਂ ਰਹਿ ਜਾਣਾ ਹੈਗਤ ਵਾਲੇ ਅਤੇ ਇਹਨਾਂ ਨੇ ਆਪਣਾ ਕੰਮ ਕਰ ਜਾਣਾ। ਬੜੀ ਚਾਲ ਨਾਲ ਲੱਗੇ ਹੋਏ ਆ ਪੰਜਾਬ ਨੂੰ, ਬਹੁਤ ਚਾਲ ਨਾਲ। ਆਹ ਹੁਣ ਆਪਣੀਆਂ ਭਗਵੰਤ ਮਾਨ ਜਿਹੜੀਆਂ ਪੰਜਾਬ ਦੀਆਂ ਰੋਡਵੇਜ਼ ਦੀਆਂ ਬੱਸਾਂ ਨਾ, ਇਹ ਸਾਰੀਆਂ ਪ੍ਰਾਈਵੇਟ ਕਰਨ ਲੱਗਿਆ ਹੁਣ। ਲਾ ਲਓ ਹਿਸਾਬ, ਕਿੰਨਾ ਕਰਜ਼ਾ ਆਪਣੇ ਸਿਰ ਚੜ੍ਹਿਆ ਪਿਆ ਯਾਰ। ਵਾਹਿਗੁਰੂ, ਸੋਚੋ ਯਾਰ। ਅਜੇ ਤਾਂ ਇਹਨਾਂ ਨੇ ਆਪਣੇ ਘਰਾਂ ਨੂੰ ਵੀ ਵੜਨਾ, ਆਪਣੇ ਘਰਾਂ 'ਚ ਵੀ ਵੜਨਾ। ਅਜੇ ਤਾਂ ਜ਼ਮੀਨਾਂ ਮਗਰ ਲੱਗੇ ਆ ਨਾ, ਫਿਰ ਤੁਹਾਡੇ ਘਰਾਂ ਵਿੱਚ ਵੀ ਵੜਨਗੇ, ਕਿਉਂਕਿ ਜਿਹੜੇ ਜ਼ਮੀਨਾਂ ਆ ਕੇ ਕੰਮ ਕਰਨਗੇ ਉਹ ਆਪਣੇ ਘਰਾਂ 'ਚ ਰੱਖ ਲੈ ਕੇ ਜਿੱਥੇ ਖਾਲੀ ਪਏ ਆ ਵੜ ਜਾਣਗੇ ਧੱਕੇ ਨਾਲ, ਭੰਨ ਦੇਣਗੇ ਜਿੰਦੇ। ਇਹ ਕਿਸੇ ਨੇ ਤੁਹਾਡੇ ਜਿੰਦੇ ਜਿੰਦੇ ਨੂੰ ਨਹੀਂ ਦੇਖਣਾ, ਚੁੱਪ ਕਰਕੇ ਖਾਲੀ ਪਿਆ ਜਦੋਂ ਦੇਖਿਆ ਉੱਥੇ ਵਾੜ ਦੇਣਗੇ 20-25 ਭਈਏ, ਤੁਰਿਆ ਫਿਰ ਕਰੀ ਜਾ ਕੰਮ। ਪੰਜਾਬੀਓ, ਤੁਹਾਨੂੰ ਘਰਾਂ ਵਿੱਚ ਵੀ ਨਹੀਂ ਰਹਿਣ ਦੇਣਾ ਯਾਰ। ਬਹੁਤ ਬਚ ਜਾਓ, ਬਚ ਜਾਓ, ਨਹੀਂ ਤਾਂ ਇਹਨਾਂ ਨੇ ਮੋਦੀ ਹੁਣਾਂ ਤਾਂ ਬਹੁਤ ਕੁਝ ਕਰਨਾ ਹਜੇ। ਅਜੇ ਤਾਂ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਵੀ ਵੜਨਾ। ਪੰਜਾਬੀਓ, ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਲਿਮਟਾਂ ਵੀ ਲਾਹ ਦਿਓ ਯਾਰ, ਲਾਹ ਦਿਓ ਲਿਮਟਾਂ ਨੂੰ, ਨਹੀਂ ਇਹਨਾਂ ਨੇ ਬਰਬਾਦੀ ਕਰ ਦੇਣੀ ਹੈ ਪੈਲੀਆਂ, ਕਿਉਂ ਰਜਿਸਟਰੀਆਂ ਹੋਈਆਂ ਵੀਆਂ। ਉਹਨਾਂ ਨੇ ਕਰਨਾ ਕੁਛ ਨਹੀਂ, ਬਸ ਤੁਹਾਡੀ ਜ਼ਮੀਨ ਹੀ ਸਾਂਭਣੀ ਹੈ। ਇਹ ਕਰਕੇ ਰਜਿਸਟਰੀਆਂ ਆਪਣੀਆਂ ਪਹਿਲਾਂ ਹੀ ਹੋਈਆਂ ਪਈਆਂ, ਪਾਛੇ ਇਹਨਾਂ 'ਤੇ ਇਹੀ ਕਹਿਣਾ ਹਟ ਜਾਓ ਪਾਸੇ ਬਸ। ਫਿਰ ਕੀ ਕਰਾਂਗੇ ਆਪਾਂ? ਅਜੇ ਵੀ ਸਮਝ ਜਾਈਏ, ਅਜੇ ਵੀ ਸਮਝ ਜਾਈਏ ਪੰਜਾਬੀਓ, ਰੁਕੋ ਥੋੜ੍ਹਾ ਚਿਰ। ਜ਼ਮੀਨਾਂ ਤਾਂ ਇਹਨਾਂ ਨੇ ਇੱਕ ਮਿੰਟ ਵਿੱਚ ਹੀ ਲੈ ਲੈਣੀਆਂ, ਇਹ ਨਹੀਂ ਛੱਡਣੀਆਂ, ਦੇਖੀ ਜਾਇਓ ਤੁਸੀਂ। ਤੁਹਾਨੂੰ ਤਾਂ ਇੱਕ ਭੁਲੇਖਾ ਹੈ, ਅਸੀਂ ਡਾਂਗ ਚੱਕ ਲਾਂਗੇ, ਅਸੀਂ ਗੰਡਾਸੇ ਚੱਕ ਲਾਂਗੇ, ਅਸੀਂ ਰਫਲਾਂ, ਆਪਣੀਆਂ ਰਫਲਾਂ ਰੁਫਲਾਂ ਤਾਂ ਇਹਨਾਂ ਮੂਹਰੇ ਪਟਾਕੇ ਆ ਯਾਰ। ਕੋਈ ਰਫਲ ਰੁਫਲ ਨਹੀਂ ਚੱਲਣੀ, ਬਰਬਾਦ ਕਰਨੀਆਂ ਬਲ ਤਾਂ ਇਹਨਾਂ ਨੇ ਪਹਿਲਾਂ ਹੀ ਜਮ੍ਹਾਂ ਕਰਵਾ ਲੈਣੀਆਂ। ਟੋਕੇ ਗੰਡਾਸੇ ਕੀ ਕਰਨਗੇ ਯਾਰ ਮੂਹਰੇ ਫਾਇਰਾਂ ਦੇ, ਜਦੋਂ ਫਾਇਰ ਆ ਗਈ, ਫੌਜ ਆ ਗਈ, ਪੁਲਿਸ, ਬਥੇਰੇ ਇਹਨਾਂ ਦੇ ਗਡੋਡੂ ਹੈਗੇ ਜਿਹੜੇ ਫੌਜ 'ਚ ਹੈ, ਉਹ ਤਾਂ ਅੱਖ ਰੱਖੀ ਫਿਰਦੇ ਆ, ਕਹਿੰਦੇ ਸਾਨੂੰ ਦੱਸੋ ਕਰਾਂ ਮਾੜਾ ਜਿਹਾ ਪੰਜਾਬ ਕਰਾਈਏ ਖਾਲੀ। ਆ ਭਈਏ ਆਪਣੇ ਚਾਲ ਆ ਜਿਹੜੇ ਆਪਣੇ ਭਈਏ ਆ ਰਹੇ ਆ, ਇਹ ਨਾ ਸਮਝੋ ਵੀ ਆਪਣੇ ਤੋਂ ਕੰਮ ਕਰਾ ਰਹੇ ਆ। ਦੇਖ ਲਿਓ ਕਿਤੇ ਮਾੜਾ ਜਿਹਾ ਆਕੜ ਕੇ ਕੀ ਬੋਲਦੇ ਆ ਮੂਹਰਿਓਂ, ਭੁਲੇਖੇ ਆਪਾਂ ਨੂੰ ਵੱਡੇ ਵੱਡੇ ਨਿਕਲ ਜਾਣਗੇ ਥੋੜ੍ਹੇ ਚਿਰ 'ਚ ਜੇ ਆਪਾਂ ਐਂ ਗਏ ਤਾਂ। ਜੇ ਆਪਾਂ ਹਜੇ ਆਪਾਂ ਜ਼ਿਮੀਂਦਾਰ ਜਿਹੜੇ ਆਪਣੇ ਕਿਸਾਨ ਯੂਨੀਅਨ ਇਹਨਾਂ ਨੂੰ ਆਪਾਂ ਦਿੰਦੇ ਨਹੀਂ, ਹਾਂ ਵੀ ਨਾਲ ਨਹੀਂ ਤੁਰਦੇ ਆਪਾਂ ਇਹਨਾਂ ਦੇ, ਇਹ ਐਵੇਂ ਤੁਰੇ ਫਿਰਦੇ ਆ, ਇਹ ਆਪਦੇ ਆਪ ਨੂੰ ਇਹ ਪੈਸੇ ਖਾਣ ਦੇ ਮਾਰੇ ਉਹ ਫਲਾਨਾ ਕਰ ਐਂ ਕਰੀ ਜਾਂਦੇ ਆਪਾਂ। ਪਤਾ ਉਹਦੇ ਲੱਗੇ ਤਾਂ ਗੌਰਮੈਂਟ ਨੇ ਆਪਣੀਆਂ ਜ਼ਮੀਨਾਂ ਖਾ ਜਾਣੀਆਂ।
ਤਾਂ ਤੇਲ ਕੱਢਣ ਦਾ ਬਹਾਨਾ ਦੇਖ ਲਓ, ਨਵਾਂ ਹੀ ਆ ਗਿਆ ਇਕੱਲਾ। ਏਅਰਪੋਰਟ ਬਣਨਾ ਹਾਲੇ ਇੱਥੇ। ਇਹਦੋਂ ਦਿੱਲੀ ਜਾਂਦੇ ਹੀ ਚੰਗੇ ਆ ਆਪਾਂ। ਸਮਝ ਜੀਏ ਹਲੇ। ਮੈਂ ਤਾਂ ਵਾਰ-ਵਾਰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਾਂ ਸਮਝ ਗਏ ਸਾਰੇ, ਸਮਝ ਗਏ, ਸਮਝ ਗਏ, ਸਮਝ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।